ਜਿਹੜੇ ਲੋਕ DUNKI ਲਾ ਕੇ ਪਹੁੰਚੇ, ਉਹਦੇ ਵਿੱਚੋਂ ਇੱਕ ਸੌ ਤੀਹ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ ਪਨਾਮਾ ਤੋਂ।
ਸਾਡੇ ਵਾਸਤੇ ਵੀ, ਸਾਡੀਆਂ ਸਰਕਾਰਾਂ ਵਾਸਤੇ ਵੀ ਬਹੁਤ ਨਿਰਾਸ਼ਾਜਨਕ ਵਾਲੀ ਖਬਰ ਹੈਗੀ।
ਹੂੰ
ਇੱਥੋਂ ਲੋਕਾਂ ਦਾ ਮੋਹ ਕਿਉਂ ਭੰਗ ਹੋ ਰਿਹਾ ਹੈ? ਹੁਣ ਤੱਕ ਦੇ ਸਿਆਸਤਦਾਨਾਂ ਨੇ ਅਸਲ ਮੁੱਦਾ ਫੜਿਆ ਨਹੀਂ। ਇਹ ਪੈਸੇ ਪੂਸੇ ਲਾ ਕੇ ਵੀ ਵਾਪਸ ਆਉਣਗੇ। ਪੰਜਾਬ ਦੀ ਕਹਾਵਤ ਹੈ, ਨਾਲੇ ਰੰਨ ਗਈ ਨਾਲੇ ਕੰਨ ਪਾਟੇ, ਰਾਂਝਾ ਤੈਂ ਕੀ ਇਸ਼ਕ ਚੋਂ ਖੱਟਿਆ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਜੇ ਧਰਮਿੰਦਰ ਇਹੀ ਲੋਕ ਉਹਨਾਂ ਪੈਸਿਆਂ ਨਾਲ ਕੋਈ ਛੋਟਾ ਵਪਾਰ ਸ਼ੁਰੂ ਕਰ ਲੈਂਦੇ ਤਾਂ ਮੇਰਾ ਖਿਆਲ ਇਹਨਾਂ ਨੂੰ ਕਿਸੇ ਦੇ ਹੱਥਾਂ ਵੱਲ ਝਾਕਣ ਦੀ ਲੋੜ ਨਹੀਂ ਸੀ ਪਈ।
ਢਿੱਲੋਂ ਸਾਹਿਬ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਿਦੇਸ਼ ਦਾ ਰੁਖ ਕਰਦੇ ਨੇ, ਵਿਦੇਸ਼ ਦੇ ਵਿੱਚ ਜਾ ਕੇ ਰੋਜ਼ੀ ਰੋਟੀ ਕਮਾਉਣਾ ਚਾਹੁੰਦੇ ਨੇ। ਕਈ ਲੋਕ ਸਹੀ ਤਰੀਕੇ ਨਾਲ ਚੱਲ ਜਾਂਦੇ ਨੇ, ਕਈ ਗਲਤ ਤਰੀਕੇ ਦੇ ਨਾਲ ਜਾਂਦੇ ਨੇ, ਜੰਗਲਾਂ ਨੂੰ ਪਾਰ ਕਰਦੇ ਹੋਏ ਪੈਸਾ ਵੀ ਖਰਚ ਕਰਦੇ ਨੇ, ਕਈ ਮੁਸੀਬਤਾਂ ਦਾ ਸਾਹਮਣਾ ਕਰਦੇ ਨੇ, ਜਿਹਨੂੰ DUNKI ਲਾਉਣਾ ਕਹਿ ਦਿੰਦੇ ਨੇ। ਤਾਂ ਇਸੇ ਦੇ ਤਹਿਤ ਜਿਹੜੇ ਲੋਕ DUNKI ਲਾ ਕੇ ਪਹੁੰਚੇ, ਉਹਦੇ ਵਿੱਚੋਂ ਇੱਕ ਸੌ ਤੀਹ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ ਪਨਾਮਾ ਤੋਂ।
ਬਿਲਕੁਲ ਜੀ, ਇਹ ਸਾਡੇ ਵਾਸਤੇ ਵੀ, ਸਾਡੀਆਂ ਸਰਕਾਰਾਂ ਵਾਸਤੇ ਵੀ ਬਹੁਤ ਨਿਰਾਸ਼ਾਜਨਕ ਵਾਲੀ ਖਬਰ ਹੈਗੀ।
ਹੂੰ
ਇੱਥੋਂ ਲੋਕਾਂ ਦਾ ਮੋਹ ਕਿਉਂ ਭੰਗ ਹੋ ਰਿਹਾ ਹੈ? ਹੁਣ ਤੱਕ ਦੇ ਸਿਆਸਤਦਾਨਾਂ ਨੇ ਅਸਲ ਮੁੱਦਾ ਫੜਿਆ ਨਹੀਂ। ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ ਤਾਂ ਬੜੇ ਦਾਅਵੇ ਕਰ ਰਹੇ ਨੇ ਇੱਥੇ, ਪਰ ਵਧੀ ਹੋਈ ਆਬਾਦੀ ਨੂੰ ਕਿਹਨੇ ਰੋਕਣਾ? ਤੁਸੀਂ ਆਪਣੇ ਚੌਂਕਾਂ 'ਚ ਵੇਖ ਲਓ, ਇੱਥੋਂ ਦਾ ਤੁਸੀਂ ਸ਼ੇਰਾਂ ਵਾਲਾ ਗੇਟ ਚੌਂਕ ਦੇਖੋ, ਤੁਹਾਨੂੰ ਰਾਤ ਨੂੰ ਝੁੱਗੀਆਂ ਵਾਲੇ ਸੜਕਾਂ ਤੇ ਪਏ ਵੱਡੀ ਗਿਣਤੀ 'ਚ ਮਿਲ ਜਾਣਗੇ। ਗੁਰਦੁਆਰਾ ਦੂਖਨਿਵਾਰਨ ਸਾਹਿਬ ਤੋਂ ਲੈ ਕੇ ਪੁਲ ਤੱਕ ਡਿਵਾਈਡਰਾਂ 'ਚ ਪਏ ਨੇ। ਸਭ ਤੋਂ ਵੱਡੀ ਸਮੱਸਿਆ ਸਾਡੀ ਉਹ ਹੈ। ਸੋ ਇਹ ਇੱਕ ਸੌ ਤੀਹ ਗਏ ਪਨਾਮਾ, ਪਨਾਮਾ ਦੇ ਵਿੱਚ ਜਿਹੜੇ ਤਾਂ ਇਹਨਾਂ ਦੇ ਪੈਸੇ ਪੂਸੇ ਲੱਗੇ ਉਹਨੂੰ ਇੱਕ ਪਾਸੇ ਕਰ ਲਓ ਤੇ ਇਹਨਾਂ ਨੂੰ ਉੱਥੋਂ ਮੋੜ ਦਿੱਤਾ ਗਿਆ, ਡਿਪੋਰਟ ਕਰਤਾ। ਇਹ ਪੈਸੇ ਪੂਸੇ ਲਾ ਕੇ ਵੀ ਵਾਪਸ ਆਉਣਗੇ। ਪੰਜਾਬ ਦੀ ਕਹਾਵਤ ਹੈ, ਨਾਲੇ ਰੰਨ ਗਈ ਨਾਲੇ ਕੰਨ ਪਾਟੇ, ਰਾਂਝਾ ਤੈਂ ਕੀ ਇਸ਼ਕ ਚੋਂ ਖੱਟਿਆ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਸੋ ਇਹਨਾਂ ਨੂੰ ਹੁਣ ਵਾਪਸ ਭਾਰਤ ਵੱਲ ਭੇਜ ਦਿੱਤਾ ਗਿਆ। ਪੈਸੇ ਵੀ ਚੋਖੇ ਖਰਚ ਹੋ ਗਏ। ਜੇ ਧਰਮਿੰਦਰ ਇਹੀ ਲੋਕ ਉਹਨਾਂ ਪੈਸਿਆਂ ਨਾਲ ਕੋਈ ਛੋਟਾ ਵਪਾਰ ਸ਼ੁਰੂ ਕਰ ਲੈਂਦੇ ਤਾਂ ਮੇਰਾ ਖਿਆਲ ਇਹਨਾਂ ਨੂੰ ਕਿਸੇ ਦੇ ਹੱਥਾਂ ਵੱਲ ਝਾਕਣ ਦੀ ਲੋੜ ਨਹੀਂ ਸੀ ਪੈਣੀ।
ਹੂੰ ਬਿਲਕੁਲ ਜੀ, ਕਿਉਂਕਿ ਵੈਸੇ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਨੌਕਰੀਆਂ ਵੀ ਦੇ ਰਹੇ ਹਾਂ, ਨੌਜਵਾਨ ਵਾਪਸ ਪਰਤ ਕੇ ਨੌਕਰੀਆਂ ਜੁਆਇਨ ਕਰ ਰਹੇ ਨੇ, ਕਈ ਤਰ੍ਹਾਂ ਦੀਆਂ ਲੋਕਾਂ ਦੀਆਂ ਬਾਈਟਾਂ ਬੂਟਾਂ ਵੀ ਆ ਜਾਂਦੀਆਂ ਨੇ, ਬੋਲਦੇ ਹੋਏ ਨਜ਼ਰ ਆਉਂਦੇ ਨੇ। ਸੋ ਪੰਜਾਬ ਦੇ ਵਿੱਚ ਵੀ ਬਹੁਤ ਇਨਕਮ ਦੇ ਸੋਰਸ ਨੇ। ਪੰਜਾਬ ਦੇ ਵਿੱਚ ਹੁਣ ਨੌਜਵਾਨ ਆਪਣੀਆਂ ਗੱਡੀਆਂ ਨੂੰ ਤਿਆਰ ਕਰਵਾ ਕੇ ਕਈ ਤਾਂ ਗੇੜੀਆਂ ਲਾਉਂਦੇ ਨੇ ਤੇ ਕਈ ਨੌਜਵਾਨ ਜਿਹੜੇ ਨੇ ਉਹ ਆਪਣੇ ਫੂਡ ਕਾਰਟ ਬਣਾ ਚੁੱਕੇ ਨੇ। ਕਈ ਨੌਜਵਾਨ ਤਾਂ ਅਜਿਹੇ ਨੇ ਕਿ ਦਿਹਾੜੀ ਦੇ ਮਤਲਬ ਬਾਹਰ ਦੇ ਬਰਾਬਰ ਦੇ ਪੈਸੇ ਕਮਾ ਲੈਂਦੇ ਨੇ। ਇੰਨੀ ਕੁ ਮਿਹਨਤ ਨੌਜਵਾਨਾਂ ਨੇ ਪੰਜਾਬ ਦਿਆਂ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ ਜੀ।
ਦੇਖੋ, ਉਹਦੇ ਵਿੱਚ ਸਰਕਾਰ ਨੂੰ ਚਾਹੀਦਾ ਉਹ ਲੋਕਾਂ ਨੂੰ ਸਹੂਲਤਾਂ ਦੇਵੇ।
ਹੂੰ
ਤੁਸੀਂ ਯਾਦ ਕਰੋ ਰਾਜਸ਼ੇਖਰ ਰੈਡੀ ਦੀ ਸਰਕਾਰ, ਉਹਨਾਂ ਲੋਕਾਂ ਨੇ ਇਹ ਕਿਹਾ ਸੀ ਕਿ ਅਸੀਂ ਲੋਕਾਂ ਨੂੰ ਸਵੈ ਰੁਜ਼ਗਾਰ ਦੇਵਾਂਗੇ ਔਰ ਉਹਨਾਂ ਨੇ ਦਿੱਤਾ ਵੀ। ਅੱਜ ਵੀ ਬਹੁਤ ਵਧੀਆ ਤਰੀਕੇ ਨਾਲ ਉਹ ਸਵੈ ਰੁਜ਼ਗਾਰ ਚੱਲ ਰਹੇ ਨੇ। ਸਰਕਾਰ ਉਹਨਾਂ ਨੂੰ ਕਰਜ਼ਾ ਮੁਹੱਈਆ ਕਰਵਾਉਂਦੀ ਹੈ। ਇਹ ਚੀਜ਼ਾਂ ਜੇ ਦੂਜੇ ਵੀ ਕਰ ਲੈਣ, ਨਾਲ ਤਾਂ ਜਿਹੜਾ ਇਹ ਆਪਣੇ ਆ ਕਦੇ ਕੋਈ ਕੰਨ ਨਾਲ ਪਿਸਤੌਲ ਲਾ ਕੇ ਤੁਰ ਗਿਆ, ਕਦੇ ਕੁਛ ਤੁਰ ਗਿਆ, ਕਦੇ ਕੁਛ ਤੁਰ ਗਿਆ, ਅਨਿਸ਼ਚਿਤਤਾ ਏਡੀ ਵੱਡੀ ਹੈ। ਕੱਲ੍ਹ ਜਿਹੜਾ ਉਹ ਕਤਲ ਹੋਇਆ ਪਟਿਆਲੇ ਦੇ ਵਿੱਚ ਚਾਕੂ ਮਾਰ ਕੇ, ਕਿੰਨੇ ਸਾਲ ਦਾ ਬੱਚਾ? ਬਾਈ ਸਾਲ ਦਾ।
ਹੂੰ
ਕਰਨ ਵਾਲੇ ਵੀ ਉਹੇ ਜਿਹੇ ਨੇ। ਇਹ ਤਮਾਮ ਚੀਜ਼ਾਂ ਨੇ ਜਿਨ੍ਹਾਂ ਤੋਂ ਇਸ ਵੇਲੇ ਸਾਨੂੰ ਬਚਣ ਦੀ ਲੋੜ ਹੈ। ਸਾਨੂੰ ਆਪਣੇ ਬੱਚਿਆਂ ਨੂੰ ਰੁਜ਼ਗਾਰ ਵਾਲੇ ਪਾਸੇ ਲਾ ਦੇਣਾ ਚਾਹੀਦਾ ਤਾਂ ਕਿ ਉਹ ਸਹੀ ਸਮੇਂ ਤੇ ਸਹੀ ਕੰਮ ਕਰਕੇ ਆਪਣੀ ਰੋਜੀ ਰੋਟੀ ਕਮਾਉਣ। ਨਾਲੇ ਤਾਂ ਦੇਸ਼ ਦਾ ਪੈਸਾ ਦੇਸ਼ 'ਚ ਰਹਿ ਜਾਏਗਾ ਤੇ ਵਿਦੇਸ਼ਾਂ ਦੇ ਵਿੱਚ ਧੜਾ ਧੜ ਧੜਾ ਧੜ ਧੜਾ ਧੜ ਭੱਜੇ ਜਾਂਦੇ ਨੇ। ਜਦੋਂ ਉੱਥੋਂ ਵੀ ਨਿਰਾਸ਼ਤਾ ਪੱਲੇ ਪੈਂਦੀ ਹੈ ਤੇ ਫਿਰ ਵਾਪਸ ਆ ਜਾਂਦੇ ਨੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।